ਇੱਕ ਇਕੱਲੇ ਇਕਹਿਰੇ ਬਾਪ ਦੀ ਜ਼ਿੰਮੇਵਾਰੀ ਨੂੰ ਤੁਸੀਂ ਸਮਝ ਸਕਦੇ ਹੋ। ਅੱਜ ਅੰਕਲ ਇਕੱਲਾ ਆ, ਘਰ ਵਾਲੀ ਦੀ ਡੈਥ ਹੋ ਗਈ ਔਰ ਨਾ ਕੋਲ ਕੋਈ ਪੁੱਤ ਹੈ, ਤਿੰਨ ਧੀਆਂ ਆ, ਜਿਹਦੇ ਚੋਂ ਇੱਕ ਦਾ ਵਿਆਹ ਕਰ ਦਿੱਤਾ ਤੇ ਇੱਕ ਦਾ ਵਿਆਹ ਅੱਜ ਰੱਖਿਆ ਹੋਇਆ ਆ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਬਲਾਚੌਰ ਦੇ ਵਿੱਚ।
ਹਾਂਜੀ, ਜਿਹੜਾ ਬੈਲਡਿੰਗ ਦੀ ਦੁਕਾਨ ਸਾਹਮਣੇ ਇੱਧਰਲੇ ਪਾਸੇ ਆ, ਕੋਠੀ ਬਣੀ ਉਹਨਾਂ ਦੇ।
ਹਾਂਜੀ ਹਾਂਜੀ, ਉੱਥੇ ਕੰਮ ਕਰਦੇ?
ਹਾਂਜੀ, ਉਹਨਾਂ ਨੇ ਉੱਥੇ ਸਾਰੀ 6000 200 ਰੁਪਏ ਦਿਹਾੜੀ ਹਿਸਾਬ ਨਾਲ।
ਉੱਥੇ ਕਿੰਨੀ ਸੈਲਰੀ ਮਿਲਦੀ ਆਪਾਂ ਨੂੰ? ਅੱਛਾ ਜੀ,
ਹਾਂਜੀ, ਉਹ ਵੀ ਬਾਈ ਵਜੇ ਟਰਾਲੀ ਕੰਮ ਆ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਥੋੜ੍ਹਾ ਹੀ ਹੁੰਦਾ।
ਠੀਕ ਹੈ।
ਹਾਂਜੀ,
ਹੋਰ ਕੌਣ ਹੈ ਅੰਕਲ ਜੀ ਪਰਿਵਾਰ ਦੇ ਵਿੱਚ?
ਹੋਰ ਕੋਈ ਨਹੀਂ ਸਰ, ਮੈਂ ਹੀ ਆ। ਗੁੱਡੇ ਮੰਮੀ ਸੇ ਦੀ ਉਹ ਮੁੱਕ ਗਈ ਆ ਤੇ ਬਾਕੀ ਬੜੀ ਕੁੜੀ ਵਿਆਹੀ ਹੋਈ, ਇੱਕ ਇਹ ਤੋਂ ਛੋਟੀ ਹੋ ਰਹਿੰਦੀ ਆ ਕਰਕੇ।
ਅੱਛਾ ਜੀ, ਅੱਛਾ ਜੀ।
ਹਾਂਜੀ, ਤਿੰਨ ਗੁੱਡੀਆਂ ਜੀ।
ਤਿੰਨ ਕੁੜੀਆਂ ਤੁਹਾਡੇ? ਇੱਕ ਵਿਆਹ ਤੀ, ਮਤਲਬ ਕਿ ਦੋ ਵਿਆਹਣੀਆਂ।
ਹਾਂਜੀ ਹਾਂਜੀ।
ਤੇ ਬੇਟਾ ਅੰਕਲ ਹੈਗਾ?
ਬੇਟਾ ਹੈ ਨਹੀਂ ਕੋਈ ਜੀ। ਹਾਂਜੀ, ਬਸ ਇਕੱਲਾ, ਮੈਂ ਇਕੱਲਾ ਹੀ ਹਾਂ ਜੀ।
ਇਕੱਲੇ ਹੀ ਹੋ ਤੁਸੀਂ ਘਰ 'ਚ ਜੀ?
ਮੈਂ ਵੀ ਹੱਦੇ ਬਿਮਾਰ ਠਮਾਰੇ ਜਾਂਦੇ ਰਹਿੰਦਾ ਕਰਕੇ ਫਿਰ ਇਹ ਵੀ ਚਲੋ ਤੁਹਾਡੇ ਪੈਰਾਂ ਪਿੱਛੇ ਤਾਂ ਵਿਚਾਰ ਧੀ ਧਿਆਨ ਤਾਂ ਹੋ ਜਾਊਗਾ।
ਨਹੀਂ ਨਹੀਂ, ਕੋਈ ਨਹੀਂ। ਹੋਰ ਕੋਈ ਸੇਵਾ ਦੱਸੋ ਸਾਡੇ ਲਈ।
ਹਾਂਜੀ ਹਾਂਜੀ, ਹੋਰ ਬਸ ਠੀਕ ਠਾਕ ਹੈ ਜੀ।
ਕੋਈ ਨਹੀਂ, ਤੁਸੀਂ ਘਬਰਾਉਣਾ ਨਹੀਂ, ਅਸੀਂ ਨਾਲ ਆ ਤੁਹਾਡੇ ਹਮੇਸ਼ਾ, ਬੇਫਿਕਰ ਹੋ ਜਾਓ।
ਠੀਕ ਹੈ ਜੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਆਪਣੇ ਸ਼ਹਿਰ ਬਲਾਚੌਰ ਦੇ ਵਿੱਚ ਅੱਜ ਅੰਕਲ ਜੀ ਉਹਨਾਂ ਦੇ ਕੋਲ ਆਏ ਸੀ। ਸੋ ਇੱਕ ਬਾਪ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਕਿ ਆਪਣੀਆਂ ਜਿਹੜੀਆਂ ਧੀਆਂ ਆ, ਆਪਣੇ ਜਿਹੜੇ ਬੱਚੇ ਆ, ਉਹਨਾਂ ਦੇ ਵਿਆਹ ਕਰਨੇ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਦੇ ਵਿਆਹ ਕਰਨੇ, ਜਿਹੜਾ ਇੱਕ ਬਾਪ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਦੁੱਖ ਵਾਲੀ ਗੱਲ ਹੈ ਕਿ ਅੱਜ ਅੰਕਲ ਜੀ ਤੋਂ ਤੁਸੀਂ ਸੁਣਿਆ ਲਿਆ ਕਿ ਅੰਕਲ ਜੀ ਦੇ ਘਰ ਦੇ ਵਿੱਚ ਸਿਰਫ ਅੰਕਲ ਜੀ ਕਮਾਉਣ ਵਾਲੇ ਆ ਔਰ ਇਹਨਾਂ ਤੋਂ ਇਲਾਵਾ ਕੋਈ ਘਰ ਦੇ ਵਿੱਚ ਇਨਕਮ ਦਾ ਸੋਰਸ ਹੈ ਨਹੀਂਗਾ। ਸੋ ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ ਕਿ ਅਗਰ ਸਾਡੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਆ, ਉਹ ਕਿਤੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਾਡੇ ਤੱਕ ਜਿਹੜੀ ਲੋੜ ਆ, ਉਹ ਸਾਨੂੰ ਸਿੱਧੀਆਂ ਫੋਨ ਕਰਕੇ ਦੱਸ ਸਕਦੀਆਂ ਹਨ, ਤਾਂ ਜੋ ਇੱਦਾਂ ਘਰ ਦੇ ਵਿੱਚ ਬੈਠ ਕੇ ਤੰਗੀਆਂ ਨਾ ਖੱਟ ਸਕਣ। ਜੇ ਅਗਰ ਉਹਨਾਂ ਨੂੰ ਪੜ੍ਹਾਈ ਦੀ ਲੋੜ ਹੈ, ਮੰਨ ਲਓ ਕਿਸੇ ਨੂੰ ਵਿਆਹ ਦੀ ਲੋੜ ਹੈ, ਅਸੀਂ ਹਮੇਸ਼ਾ ਉਹਨਾਂ ਲਈ ਤਿਆਰ ਬਰ ਤਿਆਰ ਰਵਾਂਗੇ, ਹਮੇਸ਼ਾ ਉਹਨਾਂ ਦੇ ਦੁੱਖ 'ਚ ਜਿਹੜਾ ਖੜਾਂਗੇ। ਤੇ ਬਾਕੀ ਮੈਂ ਅੱਜ ਤਹਿ ਦਿਲੋਂ ਧੰਨਵਾਦੀ ਹਾਂ ਆਪਣੇ ਵੱਡੇ ਵੀਰ ਮਨੀਲੇ ਤੋਂ ਤੇ ਬਲਾਚੌਰ ਤੋਂ ਸਾਡੇ ਪੁਰੀ ਬੂਟ ਹਾਊਸ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਵਿਆਹ ਦੇ ਲਈ ਰਾਸ਼ਨ ਪਹੁੰਚਿਆ ਆ ਤੇ ਨਾਲ ਮੈਂ ਇਹਨਾਂ ਨੂੰ ਜਿਹੜਾ ਸੇਵਾ ਜਿਹੜੀ ਇਹਨਾਂ ਨੂੰ ਦੇ ਕੇ ਚੱਲਾਂ ਆ। ਅੱਜ ਤੁਹਾਨੂੰ ਥੋੜ੍ਹੀ ਜਿਹੀ ਜਿਹੜੀ ਸੇਵਾ ਹੈ ਜੀ ਸੰਗਤ ਵੱਲੋਂ ਹੈ, ਤੁਸੀਂ ਜੋ ਵੀ ਜਿੱਥੇ ਵੀ ਲਾਉਣੀ ਚਾਹੁੰਦੇ ਹੋ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ।
ਠੀਕ ਹੈ, ਠੀਕ ਠੀਕ ਹੈ।
ਤੇ ਬਾਕੀ ਹੋਰ ਕਿਤੇ ਤੁਹਾਨੂੰ ਸਾਡੇ ਲਾਇਕ ਲੋੜ ਹੋਈ ਜਦੋਂ ਮਰਜ਼ੀ ਦੱਸਿਓ, ਠੀਕ ਹੈ ਜੀ।
ਹਾਂਜੀ, ਠੀਕ ਹੈ, ਠੀਕ ਠੀਕ ਹੈ।
ਠੀਕ ਹੈ ਅੰਕਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਜੋ ਤੁਹਾਡੀ ਧੀ ਧਿਆਣੀ ਹੈ ਮੇਰੇ ਇਕੱਲੇ ਨੇ ਸਰ ਨਗਰ ਖੇਡਣ ਦੀ।
ਨਹੀਂ ਨਹੀਂ, ਨਹੀਂ ਘਬਰਾਉਣਾ ਅੰਕਲ ਜੀ, ਆਪਾਂ ਤੁਹਾਡੇ ਨਾਲ, ਬੇਫਿਕਰ ਹੋ ਜਿਓ। ਦੇਖੋ ਵਿਚਾਰਾ ਕਿੰਨਾ ਬੇਵਸ ਹੈ, ਕਿੰਨਾ ਦੁਖੀ ਹੈ ਔਰ ਅੱਜ ਆਪਣੀਆਂ ਧੀਆਂ ਦੇ ਲਈ ਜਿਹੜਾ ਤੁਹਾਡੇ ਕੋਲੋਂ ਵਿਚਾਰਾ ਆਸਾਂ ਰੱਖਦਾ। ਸੋ ਇੱਦਾਂ ਕਿਤੇ ਵੀ ਤੁਹਾਨੂੰ ਲੱਗਦਾ ਜ਼ਿਲ੍ਹਾ ਨਵਾਂਸ਼ਹਿਰ 'ਚ ਕੋਈ ਪਰਿਵਾਰ ਹੈਗਾ ਆ, ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਯਾਰ। ਸੋ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀਆਂ ਉਮੀਦਾਂ ਤੇ ਜਿਹੜਾ ਖਰਾ ਉਤਰ ਸਕੀਏ, ਤਾਂ ਜੋ ਕੋਈ ਵੀ ਇਹੋ ਜਿਹਾ ਲੋੜਵੰਦ ਪਰਿਵਾਰ ਹੈ ਜਿਹੜਾ, ਉਸ ਪਰਿਵਾਰ ਨੂੰ ਕਿਸੇ ਅੱਗੇ ਝੋਲੀ ਨਾ ਅੱਡਣੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।